ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਸਾਡੇ ਵੀ ਇੱਥੇ ਆ ਕੇ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਅਸੀਂ ਤੇ ਹਰ ਵੀਡੀਓ 'ਚ ਚਲੋ ਕਹੀਦਾ ਵਾ, ਬੇਨਤੀ ਕਰੀਦੀ ਆ, ਬਾਕੀ ਸਾਡੀ ਗੱਲ ਮੰਨਣਾ ਵੀ ਜਿਹੜਾ ਵਾ, ਅਸੀਂ ਵੀ ਤੁਹਾਡੇ ਵੀਰਾਂ ਵਾਸਤੇ ਜਿਹੜਾ ਵਾ ਕਹੀਦਾ ਵੀ ਆਪਣੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਆ ਅਗਲੇ ਦੇ ਘਰੇ ਵੇਖ ਕੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ, ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਪਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਵੀਰ ਜੀ।
ਠੀਕ ਹੈ ਜੀ।
ਅੱਜ ਹੀ ਭਾਜੀ ਤਿੰਨੇ ਸੂਈਆਂ ਸਵਾਈਆਂ ਡੰਗਰ ਸਾਰੇ ਛੋਟੇ ਛੋਟੇ ਰੇੜੇ ਆ ਭਾਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਆ ਭਾਜੀ ਵੈੜ ਸੂਈ ਜੇ ਦੂਜਾ ਸੂਆ, ਸੂਈ ਨੂੰ ਵੀਹ ਦਿਨ ਹੋ ਗਏ ਤੇ ਵੱਛਾ ਤੇ ਮਗਰ ਜੋ।
ਚਲੋ ਠੀਕ ਆ। ਤੇ ਦੁੱਧ?
ਦੁੱਧ ਭਾਜੀ ਹੋਊਗਾ ਦਸ ਕਿਲੋ, ਪਰ ਨੌ ਕਿਲੋ ਆਪਣਾ ਮਿਣ ਕੇ ਲੈ ਜੇ।
ਠੀਕ ਆ।
ਹਾਂਜੀ,
ਬਾਕੀ ਦੁੱਧ ਅਗਲੇ ਦੇ ਘਰੋਂ ਹੀ ਚੋ ਕੇ ਖੜਿਆ ਕਰੋ, ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ। ਟਾਈਮ ਤੁਹਾਨੂੰ ਆਪ ਕੱਢਣਾ ਪੈਣਾ ਵਾ।
ਬਾਕੀ ਭਾਜੀ ਪਲੀ ਜੁੜੀ ਵੈੜ ਆ। ਬਾਕੀ ਰਾਜੀ ਜੀ ਇਦਾਂ ਹੀ ਥੱਲੇ ਬਹਿ ਜਾਵਾ ਆਖੋ ਜਿੱਦਾਂ ਮਰਜ਼ੀ। ਥਣ ਥੁਣ ਭਾਜੀ ਬਹੁਤ ਚੰਗਾ ਲੱਗਾ ਜੀ।
ਆਹ ਦੇਖ ਸਕਦੇ, ਥਣ ਵੀ ਚੰਗਾ ਲੱਗਾ ਇਹਦੇ ਕੋਲ।
ਹਾਂਜੀ, ਆਹ ਵੇਖ ਲਓ।
ਚਲੋ ਲੈ ਜਾ ਫਿਰ।
ਬਾਕੀ ਭਾਜੀ ਸੋਹਣੀ ਸੋਹਣੀ ਆਈ ਆ, ਦੁੱਧੋਂ ਵਾਜੂਗੀ ਹੋਰ, ਇਹਨੇ ਸੇਵਾ ਨਹੀਂ ਕੀਤੀ ਵੀਰ ਜੀ। ਵਿਖਾ ਦੋ। ਬਾਕੀ ਠੰਡੀ ਠੰਡੀ ਆ, ਥਣ ਥੁਣ ਬਾਕੀ ਮਈਆਂ ਵਾਲਾ ਲੱਗਾ ਭਾਜੀ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ ਭਾਜੀ ਦੇ ਦਈਏ ਅਠਾਈ ਹਜ਼ਾਰ ਦੀ।
ਅਠਾਈ ਦੀ ਕੀ ਕਰ ਦਈਏ ਮਾਨਤਾਨ?
ਹਾਂਜੀ, ਦੋ ਹਜ਼ਾਰ ਛੋੜ ਕਰਾਂ ਭਾਜੀ, ਪੂਰੇ ਛੱਬੀ ਹਜ਼ਾਰ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਦੇ ਦਿਓ।
ਪੰਜੀ ਹਜ਼ਾਰ ਦੀ ਭਾਜੀ ਦੇਣੀ ਆ ਜਿਹੜੀ ਵੈੜ।
ਠੀਕ ਆ,
ਆਹ ਵੇਖ ਲਓ ਭਾਜੀ, ਦੁੱਧ ਦਸ ਕਿਲੋ ਹੋਊ ਭਾਜੀ, ਪਰ ਨੌ ਕਿਲੋ ਆਪਣਾ ਲੈ ਕਰਕੇ ਲੈ ਜੇ।
ਠੀਕ ਹੈ ਜੀ।
ਹਾਂਜੀ, ਇਹ ਭਾਜੀ ਪਹਿਲਾ ਸੂਆ ਵੈੜ ਜੋ, ਇਹ ਹੁਣੇ ਲਿਆਂਦੀ ਭਾਜੀ, ਉੱਥੇ ਅੱਧੀ ਕੁ ਚੋਤੀ, ਅੱਧੀ ਚੋਣ ਵਾਲੀ ਜੋ।
ਅੱਛਾ,
ਸੂਈ ਨੂੰ ਭਾਜੀ ਵੀਹ ਬਾਈ ਦਿਨ ਹੋਏ, ਬਸ ਸ਼ਾਇਦ ਮਗਰ ਜੋ।
ਇਹ ਵੀ ਪਾਸ ਕਰਕੇ ਲਿਆਂਦੀ ਆ।
ਹਾਂਜੀ, ਆਹ ਵੇਖੋ, ਬਾਕੀ ਹੈਗੀ ਇੱਦਾਂ ਠੰਡੀ ਠੰਡੀ, ਥਣ ਤੁਹਾਨੂੰ ਖਾ ਦੋ, ਬਹੁਤ ਚੰਗਾ ਲੱਗਾ ਜੋ।
ਹਾਂ, ਦੇਖ ਸਕਦੇ
ਆਹ ਵੇਖੋ, ਇੱਦਾਂ ਹੀ ਬੈਠੇ ਰਹੋ ਭਾਵੇਂ।
ਤਰ੍ਹਾਂ ਪਸ਼ੂ ਕਈ ਵਾਰੀ ਚਲੋ ਡਰ ਜਾਂਦਾ ਵਾ ਥੋੜਾ ਬਹੁਤ।
ਹਾਂਜੀ,
ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ ਭਾਜੀ ਅੱਠ ਕਿਲੋ ਆ, ਮੰਨੇ ਕੋਈ ਆਪਣਾ ਪੱਕਾ।
ਠੀਕ ਹੈ। ਕੁਛ ਇਹਦੀ ਚਵਾਈ ਹੋਈ ਆ ਤੇ ਕੁਛ ਕਹਿੰਦੇ ਹੋਣ ਵਾਲੀ ਆ।
ਹਾਂਜੀ, ਆਹ ਵੇਖੋ, ਬਾਕੀ ਭਾਜੀ ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ। ਆਹੋ, ਹੈਗੀ ਇੱਦਾਂ ਹੀ ਠੰਡੀ ਠੰਡੀ ਆ, ਜਿੱਥੇ ਮਰਜ਼ੀ।
ਠੀਕ ਆ, ਉਸ ਤਰ੍ਹਾਂ ਠੰਡੀ ਆ।
ਥੋੜਾ ਡਰਦੀ ਹੈ ਥੋੜੀ।
ਬਾਕੀ ਇਹ ਆ ਵੀ ਚਲੋ ਇਹਨਾਂ ਦਿਨਾਂ 'ਚ ਚੋਣ ਲਈ ਚੰਗੀ ਆ, ਦੁੱਧ ਸੰਘਣਾ ਹੁੰਦਾ ਚਲੋ ਇਹਨਾਂ ਗਾਵਾਂ ਦਾ।
ਬਾਕੀ ਭਾਜੀ ਹਾਂਜੀ ਹਾਂਜੀ।
ਇਹ ਆ ਵੀ ਅਜੇ ਰੱਜੀ ਰੱਜੀ ਵੀ ਨਹੀਂ, ਅਜੇ ਭੁੱਖੀ ਆ, ਉਤਰਾਂ ਹੀ ਲੱਪੇ 'ਚ ਲੱਗੀ ਆ।
ਭੁੱਖੀ ਭਾਜੀ ਜੀ ਜੂ ਨਹੀਂ ਥੋੜਾ ਲਾਉਂਦੀ, ਉੱਪਰ ਥਾਂ ਤੁਹਾਨੂੰ ਪਤਾ ਪਸ਼ੂ ਆਇਆ ਹੁੰਦਾ।
ਆਹ ਦੇਖ ਸਕਦੇ ਜੀ ਹਵਾਨਾ ਇਹਦਾ ਲੱਗੇ ਤਾਂ। ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਦੇ ਦਈਏ ਪੰਜੀ ਹਜ਼ਾਰ ਦੀ।
ਪੰਜੀ ਦੀ ਕੀ ਕਰਦੀ ਹੈ ਕਮਾਂਤਨ?
ਹਾਂਜੀ, ਪੂਰੇ ਤੇਈ ਹਜ਼ਾਰ ਦੀ ਵੱਛੀ ਦੇ ਦਾਂਗੇ ਭਾਜੀ।
ਅੱਛਾ, ਤੇਈ ਹਜ਼ਾਰ ਦੀ।
ਕੋਈ ਨੀ, ਮੌਕੇ ਤੇ ਭਾਜੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹ ਭਾਜੀ ਬੈਠ ਜੋ, ਇਹ ਦਸ ਕਿਲੋ ਦੁੱਧ ਤਿਆਰ ਜੋ। ਇਹ ਸੂਈ ਭਾਜੀ ਆਪਣੇ ਕੋਲ ਗਈ, ਇਹ ਸੋਲਾਂ ਸਤਾਰਾਂ ਕਿਲੋ ਦੁੱਧ ਹੀ, ਹੁਣ ਸਾਬੀ ਥੋੜੀ ਘੱਟ ਜੋ।
ਅੱਛਾ
ਸੂਈ ਨੂੰ ਭਾਜੀ ਡੇਢ ਦੋ ਮਹੀਨੇ ਹੋਏ ਜੋ।
ਅੱਛਾ ਅੱਛਾ। ਤੇ ਥਣ ਥਣ ਓਕੇ ਜੇ ਸਾਰੇ?
ਹਾਂਜੀ, ਹੁਣ ਭਾਜੀ ਦਸ ਥਣ ਥੂਣ ਐ ਭਾਜੀ ਸਾਰੇ ਇੱਕੋ ਜੇ।
ਆਹ ਥੋੜਾ ਵੱਡਾ ਛੋਟਾ ਰੱਖਦੀ ਆ ਨਾ।
ਇਹ ਭਾਜੀ ਐ ਕੋਈ ਚਵਾ ਕੇ ਲੈ ਜੇ ਆਪਣਾ, ਮਿਣ ਕੇ ਲੈ ਜੇ ਕੋਈ, ਦੁੱਧ ਐ ਬਰੋਬਰ ਜੋ।
ਬਾਕੀ ਆਹ ਦੇਖ ਸਕਦੇ ਤਿੰਨਾਂ ਥਣਾਂ ਦਾ ਸਾਈਜ਼ ਇੱਕੋ ਜਿਹਾ ਵਾ, ਇੱਕ ਥੋੜਾ ਜਿਹਾ ਵੱਡਾ ਰੱਖਦੀ ਆ।
ਹਾਂਜੀ, ਉਦਾਂ ਭਾਜੀ ਥਣ ਥੋੜਾ ਰੱਖਦੀ, ਬਾਕੀ ਐ ਬਰਾਬਰ।
ਬਾਕੀ ਤੁਸੀਂ ਆਪਣਾ ਵੇਖ ਕੇ ਲੈ ਜਾਣਾ ਵਾ। ਬਾਕੀ ਇਹ ਆ ਵੀ ਸਾਂਭੀ ਨਹੀਂ ਆ ਕਿਸੇ ਨੇ, ਸਰੀਰੋਂ ਲਿੱਸੀ ਆ ਜਿਹੜੀ।
ਸਾਬੀ ਨਹੀਂ, ਸਾਬੀ ਨਹੀਂ ਭਾਜੀ।
ਦੁੱਧ ਇਹਦੇ ਕੋਲ ਹੁਣ ਜਿਹੜਾ ਕਹਿੰਦੇ ਵੀ ਦਸ ਲੀਟਰ ਹੈਗਾ।
ਹੁਣ ਦਸ ਕਿਲੋ ਜੋ ਭਾਜੀ ਤਿਆਰ।
ਆ ਦੂਸਰੇ ਪਾਸੇ ਦਾ ਥਣ ਦੇਖ ਸਕਦੇ ਤੇ ਬਾਕੀ ਮਿਲਕ ਨੇ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ, ਬਾਕੀ ਭਾਜੀ ਹੈਗੀ ਏਦਾਂ ਠੰਡੀ ਠੁੰਡੀ ਜੋ, ਬਿਨਾਂ ਪਹਾੜੇ ਤੋਂ ਚੋ ਲਈਦੀ ਹੈ। ਆਹ ਖਾ ਲਓ ਥਣ ਤੇਰਾ।
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਭਾਜੀ ਦੇ ਦਈਏ ਪੰਜੀ ਹਜ਼ਾਰ ਦੀ,
ਕਰ ਦੋ ਮਾਨਤਾ ਨਾ।
ਬਾਈ ਹਜ਼ਾਰ ਰੁਪਏ ਦੀ ਭਾਈ ਜਿਹੜੀ ਦੇ ਦਾਂਗੇ।
ਅੱਛਾ, ਇਹ ਵੀ ਬਾਈ ਹਜ਼ਾਰ ਦੀ ਦੇ ਦੇਣੀ।
ਦੁੱਧ ਦਸਾਂ ਤੋਂ ਭਾਜੀ ਬਾਹਰ ਹੋਊ ਦਸ ਕਿਲੋ ਮੰਨੇ।
ਠੀਕ ਹੈ ਜੀ।
ਬਾਕੀ ਭਾਈ ਸੋਇਆ ਸੋਇਆ ਮਾਲ ਆਪਣੀ ਚੈੱਕ ਬਾਤ ਤਸੱਲੀ ਕਰਕੇ ਵੇਚ ਚਾ ਖੜਿਆ ਕਰੋ।
ਇਹ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ, ਜੋ ਵੀ ਕੁਛ ਆ ਇੱਥੋਂ ਵੇਖ ਕੇ ਖੜੋ, ਭਾਵੇਂ ਕੋਈ ਵੀਰ ਦੂਰ ਦਾ ਵਾ ਤੇ ਭਾਵੇਂ ਕੋਈ ਲਾਗੇ ਦਾ ਵਾ।
ਹਾਂਜੀ ਹਾਂਜੀ।
ਪਸ਼ੂ ਦੀ ਤਸੱਲੀ ਕਰਕੇ ਖੜਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਤੇ ਆਪਣੀ ਜ਼ਿੰਮੇਵਾਰੀ ਵੀ ਪੂਰੀ ਕਰਿਆ ਕਰੋ ਜੀ।